ਪੰਜਾਬ ਦੇ ਇੱਕ ਬਹੁ ਚਰਚਿਤ ਮਾਮਲੇ ਤੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਉਹ ਵੱਡੀ ਖਬਰ ਕਿਸ ਨਾਲ ਜੁੜੀ ਹੈ? ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਨਾਲ। ਹਿਰਾਸਤ ਦੇ ਅੰਦਰ ਰਹਿੰਦਿਆਂ ਹੋਈ ਉਸ ਇੰਟਰਵਿਊ ਦੇ ਵਿੱਚ ਕੌਣ-ਕੌਣ ਦੋਸ਼ੀ ਹੈ, ਕਿਸ-ਕਿਸ ਨੇ ਸਹਿਯੋਗ ਦਿੱਤਾ ਔਰ ਉਸ ਬਦਲੇ ਕੀ-ਕੀ ਤੋਹਫੇ ਹਾਸਲ ਕੀਤੇ, ਇਸ ਦੇ ਬਾਰੇ ਖੁਲਾਸਾ ਹੋ ਗਿਆ। ਹਾਲਾਂਕਿ ਇਸ ਦੇ ਬਾਰੇ ਇੱਕ ਪਰਚਾ ਦਰਜ ਹੋਇਆ, ਉਸ ਦੇ ਬਾਰੇ ਉਹ ਤਮਾਮ ਜਾਣਕਾਰੀ ਜੋ ਸਾਡੇ ਤੱਕ ਪੁੱਜੀ ਹੈ, ਉਹ ਅਸੀਂ ਆਪਣੇ ਜਾਣਕਾਰਾਂ ਦੀ ਜਾਣਕਾਰੀ ਦੇ ਮੁਤਾਬਕ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੋ ਹੁਣ ਤੱਕ ਦੀ ਹੋਈ ਪ੍ਰਾਪਤ ਜਾਣਕਾਰੀ ਹੈ, ਉਸ ਦੇ ਮੁਤਾਬਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਲਾਰੈਂਸ ਦੀ ਜਿਹੜੀ ਇੰਟਰਵਿਊ ਹੋਈ ਸੀ, ਉਹ ਖਰੜ ਦੇ CIA ਥਾਣੇ ਦੇ ਅੰਦਰ ਹੋਈ ਸੀ। ਹੁਣ ਉਸ ਵਕਤ ਦੇ ਤਤਕਾਲੀ ਅਫਸਰਾਂ ਦੇ ਖਿਲਾਫ ਕਾਰਵਾਈ ਕੀ ਹੋਈ ਹੈ ਤੇ ਕਿਸ ਕਿਸ ਦੇ ਖਿਲਾਫ ਪਰਚਾ ਦਰਜ ਹੋ ਗਿਆ ਹੈ। SP, SHO ਤੇ ਇਸ ਤੋਂ ਇਲਾਵਾ ਹੋਰ ਅਧਿਕਾਰੀਆਂ ਸਣੇ 5 ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ। ਇੱਕ ਸਿੱਟ ਬਣਦੀ ਹੈ ਹਾਈ ਕੋਰਟ ਦੀਆਂ ਹਦਾਇਤਾਂ ਤੇ ਹੁਕਮਾਂ ਤੋਂ ਬਾਅਦ, ਜਿਸ ਦੀ ਜਾਂਚ ਇੱਕ ਉੱਚ ਅਧਿਕਾਰੀ ਨੇ ਕੀਤੀ, ਪ੍ਰਬੋਧ ਕੁਮਾਰ ਨੇ, ਜਿਹੜੇ ਕਿ ਹਿਊਮਨ ਰਾਈਟਸ ਦੇ ਵਿੱਚ ਵੀ ਉਹਨਾਂ ਨੂੰ ਅਹਿਮ ਜ਼ਿੰਮੇਵਾਰੀ ਮਿਲੀ ਹੋਈ ਹੈ। ਉਹਨਾਂ ਦੀ ਉਸ ਸਿੱਟ ਨੇ ਰਿਪੋਰਟ ਦਿੱਤੀ ਹੈ, ਜਿਸ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਉਸ ਦੇ ਵਿੱਚ ਕਿਵੇਂ-ਕਿਵੇਂ ਤੇ ਕਿਹੜੇ-ਕਿਹੜੇ ਪੁਲਿਸ ਅਫਸਰ ਕਸੂਰਵਾਰ ਸਨ, ਜਿਸ ਦੇ ਆਧਾਰ ਦੇ ਉੱਤੇ ਹੁਣ ਕਾਰਵਾਈ ਕਰ ਦਿੱਤੀ ਗਈ ਹੈ। ਹਿਰਾਸਤ ਦੇ ਅੰਦਰ ਹੋਇਆ ਇੰਟਰਵਿਊ ਜਿਹੜਾ ਕਿ ਸਤੰਬਰ ਮਹੀਨੇ ਦੇ 2022 ਦੇ ਵਿੱਚ ਹੋਇਆ ਸੀ kharar CIA ਦੇ ਅੰਦਰ, ਪਰ ਉਸ ਤੋਂ ਬਾਅਦ ਉਹ 7 6-7 ਮਹੀਨੇ ਦੇ ਵਕਫੇ ਤੋਂ ਬਾਅਦ ਮਾਰਚ 2023 ਦੇ ਵਿੱਚ ਉਹ ਨਸ਼ਰ ਹੋ ਜਾਂਦਾ ਹੈ ਇੱਕ ਨੈਸ਼ਨਲ ਚੈਨਲ ਦੇ ਉੱਤੇ, ਜਿਸ ਦੇ ਵਿੱਚ ਲਾਰੈਂਸ ਬਿਸ਼ਨੋਈ ਨੇ ਕੀ ਕੀ ਬਿਆਨ ਕੀਤਾ ਇਹ ਦੱਸਣ ਦੀ ਲੋੜ ਨਹੀਂ, ਉਹ ਤੁਸੀਂ ਸਾਰੇ ਜਾਣਦੇ ਹੋ। ਪਰ ਲਾਰੈਂਸ ਬਿਸ਼ਨੋਈ ਨੂੰ ਇਹ ਸਹੂਲਤਾਂ ਕਿਵੇਂ ਪ੍ਰੋਵਾਈਡ ਕਰਾਈਆਂ ਗਈਆਂ, ਉਸ ਨੂੰ ਮੋਬਾਈਲ ਫੋਨ ਕਿਸ ਨੇ ਮੁਹੱਈਆ ਕਰਵਾਇਆ, ਉਸ ਦੇ ਲਈ ਹੁਣ ਉਹਨਾਂ 5 ਪੁਲਿਸ ਅਫਸਰਾਂ ਦੀ ਸ਼ਾਮਤ ਆਈ ਹੈ ਔਰ ਉਹਨਾਂ ਦੇ ਖਿਲਾਫ ਪਰਚਾ ਦਰਜ ਹੋ ਗਿਆ। ਹਾਲਾਂਕਿ ਜਾਣਕਾਰੀ ਪਹਿਲਾਂ ਇਹ ਮਿਲੀ ਸੀ ਕਿ ਉਹਨਾਂ ਦੀ ਬਦਲੀ ਕਰ ਦਿੱਤੀ ਜਾਵੇਗੀ ਤੇ ਮਾਮਲਾ ਇਸੇ ਤਰ੍ਹਾਂ ਹੀ ਠੰਡੇ ਬਸਤੇ ਦੇ ਵਿੱਚ ਪੈ ਜਾਣਾ, ਪਰ ਹੁਣ ਪਤਾ ਲੱਗਿਆ ਕਿ ਉਹਨਾਂ 5 ਅਫਸਰਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ। FIR ਦਰਜ ਹੋਈ ਮਤਲਬ ਉਹ ਆਪਣੀ ਕੁਰਸੀ ਤੋਂ ਵੀ ਜਾਣਗੇ, ਉਹਨਾਂ ਨੂੰ ਹੱਥ ਧੋਣਾ ਪਵੇਗਾ ਜਾਂ ਧੋ ਲਿਆ ਉਹਨਾਂ ਨੇ, ਲਗਭਗ ਇਹ ਕਹਿ ਸਕਦੇ ਹਾਂ। ਦਰਅਸਲ ਹਿਰਾਸਤ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਮਾਮਲੇ ਵਿੱਚ ਇੱਕ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਪਹਿਲਾਂ ਇੱਕ ਸਿੱਟ ਬਣਾਈ ਗਈ ਤੇ ਉਹਨਾਂ ਨੇ ਕਈ ਮਹੀਨੇ ਲਾ ਦਿੱਤੇ ਤੇ ਪੰਜਾਬ ਪੁਲਿਸ ਨੇ ਆਪਣੇ ਪੱਧਰ ਤੇ ਜਦੋਂ ਜਾਂਚ ਪੜਤਾਲ ਕੀਤੀ, ਪੰਜਾਬ ਪੁਲਿਸ ਦੇ ਮੁਖੀ ਕਾਰਜਕਾਰੀ ਡੀਜੀਪੀ ਗੌਰਵ ਯਾਦਵ ਨੇ ਖੁਦ ਉਸ ਇੰਟਰਵਿਊ ਤੋਂ ਬਾਅਦ ਸਫਾਈ ਦਿੱਤੀ ਸੀ, ਸਪਸ਼ਟੀਕਰਨ ਦਿੱਤਾ ਸੀ ਕਿ ਇਹ ਸਭ ਬਦਨਾਮ ਕਰਨ ਦੀਆਂ ਗੱਲਾਂ ਨੇ, ਕੋਈ ਵੀ ਐਸਾ ਇੰਟਰਵਿਊ ਨਹੀਂ ਹੈ ਜਿਹੜਾ ਪੰਜਾਬ ਦੇ ਦਾਇਰੇ ਦੇ ਅੰਦਰ, ਹਦੂਦ ਦੇ ਅੰਦਰ ਹੋਇਆ ਹੋਵੇ, ਪੰਜਾਬ ਸੂਬੇ ਤੋਂ ਬਾਹਰ ਹੈ। ਉਸ ਦਾ ਹੁਲੀਆ ਇਸ ਤਰ੍ਹਾਂ ਦਾ ਸੀ ਜਦੋਂ ਪੰਜਾਬ ਲਿਆਂਦਾ ਗਿਆ, ਪਰ ਬਾਅਦ ਵਿੱਚ ਉਸੇ ਹੁਲੀਏ ਦੇ ਵਿੱਚ ਕੁਝ ਘੰਟਿਆਂ ਦਾ ਵਕਫਾ ਪਿਆ ਤੇ ਇੱਕ ਇੰਟਰਵਿਊ ਹੋਰ ਆ ਜਾਂਦਾ ਪਾਰਟ 2, ਜਿਹੜਾ ਕਿ ਉਸੇ ਹੁਲੀਏ ਦੇ ਵਿੱਚ ਸੀ ਜੋ ਡੀਜੀਪੀ ਸਾਹਿਬ ਨੇ ਫੋਟੋਆਂ ਨਸ਼ਰ ਕੀਤੀਆਂ ਸਨ। ਫਿਰ ਉਸ ਤੋਂ ਬਾਅਦ ਉਹ ਦਿਨ ਗਿਆ ਤੇ ਅੱਜ ਦਾ ਦਿਨ ਆਇਆ, ਇਸ ਦੇ ਉੱਤੇ ਕੋਈ ਵੀ ਟਿੱਪਣੀ ਪੁਲਿਸ ਦੇ ਕਿਸੇ ਉੱਚ ਅਧਿਕਾਰੀ ਵੱਲੋਂ ਨਹੀਂ ਆਈ ਕਿ ਉਹ ਇੰਟਰਵਿਊ ਪੰਜਾਬ ਵਿੱਚ ਹੋਇਆ ਕਿ ਨਹੀਂ ਹੋਇਆ। ਪਰ ਫਿਰ ਸਿੱਟ ਬਣੀ ਤੇ ਉਸ ਸਿੱਟ ਦੇ ਪੰਜਾਬ ਦੇ ਇੱਕ ਵੱਡੇ ਪੁਲਿਸ ਅਧਿਕਾਰੀ ਨੇ ਉਸ ਨੂੰ ਖੰਗਾਲਿਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ। ਫਿਰ ਉਸ ਦੀ ਜਿਹੜੀ ਕੀਤੀ ਗਈ ਰਿਪੋਰਟ ਹੈ, ਜਿਹੜੀ ਜਾਂਚ ਹੈ, ਉਹ ਫਿਰ ਪਬਲਿਕ ਡੋਮੇਨ ਦੇ ਵਿੱਚ ਜਾਣਕਾਰੀਆਂ ਆਉਣੀਆਂ ਸ਼ੁਰੂ ਹੋਈਆਂ ਤੇ ਸਰਕਾਰ ਹੈ ਜਿਹੜੀ ਉਸ ਤੋਂ ਬਾਅਦ ਚੁੱਪ ਵੱਟ ਜਾਂਦੀ ਹੈ ਜਾਂ ਸੁੰਨ ਹੋ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਹਾਲੇ ਤੱਕ ਇੱਕ ਵੀ ਬਿਆਨ ਨਹੀਂ ਦਿੱਤਾ ਗਿਆ ਕਿ ਦਰਅਸਲ ਉਸ ਸਿੱਟ ਨੇ ਫਿਰ ਜਿਹੜਾ ਰਿਪੋਰਟ ਦਿੱਤੀ ਹੈ ਕਿ ਉਹ ਸਿੱਟ ਦੀ ਰਿਪੋਰਟ ਖਾਰਜ ਕਰੇਗੀ ਸਰਕਾਰ ਹੁਣ, ਜਾਂ ਫਿਰ ਉਸ ਵਕਤ ਕੁਝ ਹੇਠਲੇ ਪੱਧਰ ਦੇ ਅਫਸਰਾਂ ਨੇ ਗੁੰਮਰਾਹ ਕਰ ਦਿੱਤਾ ਸੀ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੂੰ, ਮੁੱਖ ਮੰਤਰੀ bhagwant mann ਨੂੰ ਜਾਂ ਸਮੁੱਚੀ ਸਰਕਾਰ ਨੂੰ। ਹੁਣ ਇਹ ਦੋ ਗੱਲਾਂ ਦੇ ਸਵਾਲ ਉੱਥੇ ਦੇ ਉੱਥੇ ਖੜੇ ਨੇ। ਹੁਣ ਤਾਜ਼ਾ ਜਾਣਕਾਰੀ ਕੀ ਹੈ? ਦਰਅਸਲ ਸਿੱਧੂ ਮੂਸੇਵਾਲਾ ਕਤਲकांਡ ਹੁੰਦਾ ਹੈ, ਉਸ ਤੋਂ ਬਾਅਦ ਜ਼ਿਆਦਾ ਚਰਚਾ ਦੇ ਵਿੱਚ ਲਾਰੈਂਸ ਬਿਸ਼ਨੋਈ ਦਾ ਆਉਣਾ ਹੁੰਦਾ ਹੈ, ਕਿਉਂਕਿ ਗੋਲਡੀ ਬਰਾੜ ਉਸੇ ਹੀ ਗੈਂਗ ਦਾ ਸਾਥੀ ਉਸ ਦਾ ਦੱਸਿਆ ਜਾਂਦਾ ਹੈ, ਜਿਹੜਾ ਕਿ ਉਸ ਕੇਸ ਦੇ ਵਿੱਚ ਪੁਲਿਸ ਨੇ ਕਿਹਾ ਕਿ ਮਾਸਟਰਮਾਈਂਡ ਸੀ। ਇਹ ਸਾਰੀਆਂ ਗੱਲਾਂ ਦੇ ਬਾਅਦ ਫਿਰ ਚਰਚਾ ਹੋ ਜਾਂਦੀ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦੇ ਮਾਪੇ ਲਗਾਤਾਰ ਪਹੁੰਚ ਕਰਦੇ ਨੇ ਔਰ ਬਾਅਦ ਵਿੱਚ ਇੱਥੋਂ ਤੱਕ ਗਿਲੇ ਰੱਖਦੇ ਨੇ, ਮਿਹਣੇ ਮਾਰਦੇ ਨੇ ਸਰਕਾਰ ਨੂੰ ਕਿ ਪਹਿਲਾਂ ਤੇ ਮੰਤਰੀ ਮਿਲ ਵੀ ਲੈਂਦੇ ਸੀ, ਉਸ ਤੋਂ ਬਾਅਦ ਮਿਲਣੋਂ ਗਿਲਣੋਂ ਵੀ ਗਏ ਤੇ ਨਾ ਹੀ ਸਾਡੇ ਨਾਲ ਹਮਦਰਦੀ ਪ੍ਰਗਟਾਈ ਗਈ ਹੈ, ਨਾ ਹੀ ਸਾਨੂੰ ਇਨਸਾਫ ਦੀ ਉਮੀਦ ਹੈ। ਪਰ ਅਦਾਲਤ ਦੇ ਵਿੱਚ ਉਹਨਾਂ ਨੇ ਇਹ ਉਮੀਦ ਪ੍ਰਗਟਾਈ ਕਿ ਸਾਨੂੰ ਇਨਸਾਫ ਜ਼ਰੂਰ ਮਿਲੇਗਾ। ਹੁਣ ਗੱਲ ਆਉਂਦੀ ਹੈ, ਸਿੱਧਾ ਉੱਥੇ ਆਉਂਦੇ ਆ ਕਿ ਜਿਹੜਾ ਇੰਟਰਵਿਊ ਹੁੰਦਾ ਹੈ ਨਸ਼ਰ, ਉਸ ਦੇ ਬਾਰੇ ਇਨਵੈਸਟੀਗੇਸ਼ਨ ਏਜੰਸੀ ਨੇ ਜਿਹੜੀ ਹੈ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ, ਤਾਂ ਉਸ ਤੋਂ ਬਾਅਦ ਸਪੈਸ਼ਲ ਇਨਵੈਸਟੀਗੇਸ਼ਨ ਏਜੰਸੀ ਯਾਨੀ ਕਿ CIA Kharar ਦੇ ਉਸ ਵੇਲੇ ਦੇ ਤਤਕਾਲੀ SHO ਤੇ 5 ਪੁਲਿਸ ਅਫਸਰਾਂ ਦੇ ਖਿਲਾਫ ਹੁਣ ਦਰਜ ਕੇਸ ਕਰ ਲਿਆ ਗਿਆ ਸਿੱਟ ਦੀ ਰਿਪੋਰਟ ਦੇ ਮੁਤਾਬਕ, ਜਿਸ ਦੇ ਵਿੱਚ ਇੱਕ DSP ਵੀ ਹੈ, SP ਪੱਧਰ ਦਾ ਅਧਿਕਾਰੀ ਵੀ ਸ਼ਾਮਲ ਹੈ, ਜਿਹੜੀ ਜਾਣਕਾਰੀ ਮਿਲਦੀ ਹੈ। ਤੇ ਸਿੱਟ ਨੇ ਹਾਈ ਕੋਰਟ ਦੇ ਸਾਹਮਣੇ ਰਿਪੋਰਟ ਨੂੰ ਪੇਸ਼ ਕਰਨ ਤੋਂ ਬਾਅਦ ਮੋਹਾਲੀ ਦੇ ਸਾਈਬਰ ਕ੍ਰਾਈਮ ਡਿਵੀਜ਼ਨ ਦੇ ਵਿੱਚ ਇਸ ਕੇਸ ਨੂੰ ਦਰਜ ਕੀਤਾ ਹੈ। Special DGP human rights Prabodh Kumar ਦੇ ਅਗਵਾਈ ਵਿੱਚ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਮਾਮਲੇ ਨੂੰ ਲੈ ਕੇ ਇੱਕ ਸਿੱਟ ਗਠਿਤ ਹੋਈ ਸੀ, ਜਿਸ ਨੇ ਸਾਰਾ ਤੱਥ ਖੰਗਾਲੇ। ਪਤਾ ਲੱਗਿਆ ਕਿ ਇੱਕ ਇੰਟਰਵਿਊ CIA Kharar ਦੇ ਵਿੱਚ ਹੋਇਆ ਤੇ ਇੱਕ ਰਾਜਸਥਾਨ ਦੀ ਕਿਸੇ ਜੇਲ੍ਹ ਤੋਂ ਹੋਇਆ। ਸਿੱਟ ਨੇ ਬੀਤੇ ਦਿਨਾਂ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਦੇ ਵਿੱਚ ਖੁਲਾਸਾ ਕੀਤਾ ਸੀ ਕਿ ਲਾਰੈਂਸ ਦਾ ਪਹਿਲਾ ਇੰਟਰਵਿਊ CIA Kharar ਥਾਣੇ ਵਿੱਚ, ਜਦਕਿ ਦੂਸਰਾ ਰਾਜਸਥਾਨ ਦੀ ਜੇਲ੍ਹ ਵਿੱਚ ਹੋਇਆ ਸੀ। ਸਤੰਬਰ 2020 ਦੇ ਵਿੱਚ ਇਸ ਰਿਕਾਰਡ ਕੀਤੇ ਗਏ ਇੰਟਰਵਿਊ ਨੂੰ ਕੁਝ ਮਹੀਨਿਆਂ ਬਾਅਦ ਮਾਰਚ 2023 ਦੇ ਵਿੱਚ ਪ੍ਰਸਾਰਿਤ ਕੀਤਾ ਗਿਆ। ਸਿੱਟ ਦੀ ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਕਿ ਲਾਰੈਂਸ ਜਦੋਂ ਇੱਕ ਮਾਮਲੇ ਵਿੱਚ ਪੁੱਛਗਿੱਛ ਦੇ ਲਈ CIA Kharar ਲਿਆਂਦਾ ਗਿਆ ਸੀ ਤਾਂ ਉਸ ਵਕਤ ਮੌਜੂਦਾ ਉਸ ਵੇਲੇ ਜਿਹੜੇ ਤਤਕਾਲੀ ਅਫਸਰ ਸਨ ਉੱਥੇ ਮੌਜੂਦ, ਉਹਨਾਂ ਨੇ ਫੋਨ ਮੁਹੱਈਆ ਕਰਵਾਇਆ। CIA Kharar ਦੀ ਸੁਰੱਖਿਆ ਦੇ ਅੰਦਰ ਹੀ ਗੈਂਗਸਟਰ ਲਾਰੈਂਸ ਨੇ ਗੁਜਰਾਤ ਤੇ ਤਿਹਾੜ ਵਿੱਚ ਬੰਦ ਕਈ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ। ਗੱਲ ਇੱਥੇ ਨਹੀਂ ਮੁੱਕਦੀ। ਹੁਣ ਜਦੋਂ ਪੁਲਿਸ ਅਫਸਰਾਂ ਨੇ ਉਸ ਨੂੰ ਇਹ ਮੁਹੱਈਆ ਸਹੂਲਤਾਂ ਕਰਾ ਦਿੱਤੀਆਂ, ਇੰਟਰਵਿਊ ਹੋ ਗਿਆ, ਪੱਤਰਕਾਰ ਦਾ ਕੰਮ ਸੀ ਇੰਟਰਵਿਊ ਕਰਨਾ, ਜੇਕਰ ਪਹੁੰਚ ਹੋਈ ਤੇ ਇੰਟਰਵਿਊ ਹੋ ਜਾਂਦਾ। ਹਾਲਾਂਕਿ ਇਸ ਮਾਮਲੇ ਵਿੱਚ ਅਗਲੀ ਹੈਰਾਨ ਕਰਨ ਵਾਲੀ ਗੱਲ ਕੀ ਹੈ, ਜਿਹੜੇ ਪੁਲਿਸ ਅਫਸਰਾਂ ਦੇ ਖਿਲਾਫ ਦੱਸਿਆ ਜਾ ਰਿਹਾ, ਹਾਲਾਂਕਿ ਨਾਮ ਨਸ਼ਰ ਨਹੀਂ ਹੋਏ, ਜਦੋਂ ਹੀ ਉਹ ਨਾਮ ਸਾਹਮਣੇ ਆਉਣਗੇ ਤਾਂ ਉਦੋਂ ਅਸੀਂ ਉਸ ਬਾਰੇ ਵੀ ਜਾਣਕਾਰੀ ਵਿਸਥਾਰ ਨਾਲ ਸਾਂਝੀ ਕਰਾਂਗੇ। ਪਰ ਹੈਰਾਨ ਕਰਦੀ ਗੱਲ ਕੀ ਹੈ, ਇੱਕ ਪਹਿਲਾਂ ਤੁਹਾਨੂੰ ਸਭ ਨੂੰ ਯਾਦ ਹੋਵੇਗਾ ਗੈਂਗਸਟਰ ਟੀਨੂ, ਜਿਹੜਾ ਕਿ ਉਸ ਇਲਾਕੇ ਦੇ ਵਿੱਚੋਂ ਫਰਾਰ ਹੋ ਗਿਆ ਸੀ ਜਦੋਂ ਉਸ ਨੂੰ ਮਾਨਸਾ ਦੇ ਵਿੱਚ ਲਿਆਇਆ ਗਿਆ ਸੀ। ਉਸ ਵਕਤ CIA ਦਾ ਇੰਚਾਰਜ ਸੀ ਜਿਹੜਾ ਪ੍ਰਿਤਪਾਲ ਸਿੰਘ ਇੰਸਪੈਕਟਰ, ਉਸ ਦੀ ਮਿਲੀ ਭੁਗਤ ਦੇ ਨਾਲ ਉਸ ਨੇ ਵੀ ਮਹਿੰਗੇ ਮਹਿੰਗੇ ਹੋਟਲਾਂ ਦੇ ਵਿੱਚ ਖਾਣੇ ਖਾਧੇ, ਉਸ ਨੂੰ ਪੱਬਾਂ ਕਲੱਬਾਂ ਵਿੱਚ ਲਿਜਾਇਆ ਗਿਆ, ਉਸ ਨੇ ਸ਼ਾਪਿੰਗਾਂ ਕੀਤੀਆਂ, ਉਸ ਨੇ ਗੈਂਗਸਟਰ ਨੂੰ ਭਜਾਉਣ ਦੇ ਵਿੱਚ ਜਿਹੜੀ ਮਦਦ ਕੀਤੀ। ਉਸ ਤੋਂ ਬਾਅਦ ਫਿਰ ਗੈਂਗਸਟਰ ਟੀਨੂ ਨੂੰ ਵੀ ਬਹੁਤ ਲੰਮੇ ਸਮੇਂ ਬਾਅਦ ਪੰਜਾਬ ਸੂਬੇ ਤੋਂ ਬਾਹਰ ਫੜਿਆ ਗਿਆ। ਉਸ ਵਕਤ ਪੰਜਾਬ ਪੁਲਿਸ ਨੂੰ ਕਾਮਯਾਬੀ ਨਹੀਂ ਮਿਲੀ, ਹਾਲਾਂਕਿ ਦਿੱਲੀ ਦੇ ਸਪੈਸ਼ਲ ਸੈੱਲ ਨੂੰ ਜਿਹੜੀ ਆ ਕਾਮਯਾਬੀ ਮਿਲੀ ਸੀ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਬਾਅਦ ਵਿੱਚ ਜਾ ਕੇ ਕਿਸੇ ਹੋਰ ਸੂਬੇ ਦੇ ਵਿੱਚੋਂ। ਹੁਣ ਗੱਲ ਇਸ ਮਾਮਲੇ ਦੇ ਨਾਲ ਜੁੜੀ ਹੈ, ਜਿਹੜੇ ਇਹਨਾਂ ਅਫਸਰਾਂ ਨੇ ਲਾਰੈਂਸ ਬਿਸ਼ਨੋਈ ਨੂੰ ਸਹੂਲਤਾਂ ਮੁਹੱਈਆ ਕਰਵਾਈਆਂ, ਕੱਲੀਆਂ ਸਹੂਲਤਾਂ ਉਸ ਨੂੰ ਮੁਹੱਈਆ ਨਹੀਂ ਕਰਵਾਈਆਂ ਗਈਆਂ, ਉਸ ਦੇ ਬਦਲੇ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਉਹਨਾਂ ਪੁਲਿਸ ਅਫਸਰਾਂ ਨੂੰ ਵੀ ਸਹੂਲਤਾਂ ਮਿਲੀਆਂ ਨੇ। ਉਹ ਕੀ ਸਹੂਲਤਾਂ ਮਿਲੀਆਂ ਨੇ? ਦਰਅਸਲ ਸਿੱਟ ਦੀ ਜਾਂਚ ਵਿੱਚ ਸਾਹਮਣੇ ਆਇਆ ਕਿ CIA Kharar ਦੇ ਤਤਕਾਲੀ SHO ਨੇ ਇੰਟਰਵਿਊ ਦੀ ਇਵਜ ਦੇ ਵਿੱਚ ਰਿਸ਼ਵਤ ਵੀ ਲਈ ਹੈ ਮੋਟੀ, ਔਰ ਇਸ ਦੇ ਨਾਲ ਹੀ ਕਈ ਮਾਮਲਿਆਂ ਦੇ ਵਿੱਚ ਦਿੱਲੀ ਤੋਂ ਪੇਸ਼ੀ ਦੇ ਦੌਰਾਨ ਜਦੋਂ ਲਾਰੈਂਸ ਨੂੰ ਪੁਲਿਸ ਅਫਸਰ VIP treatment ਉਪਲਬਧ ਕਰਾਉਂਦੇ ਸੀ ਤੇ ਉਸ ਦੇ ਬਦਲੇ ਉਹਨਾਂ ਨੂੰ ਵੀ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ। ਪਤਾ ਇਹ ਵੀ ਲੱਗਦਾ ਹੈ ਕਿ ਹਰਿਆਣਾ ਤੋਂ ਦਿੱਲੀ ਦੇ ਵਿੱਚ ਰਸਤੇ ਵਿੱਚ ਕਈ 5 ਸਟਾਰ ਹੋਟਲਾਂ ਦੇ ਵਿੱਚ ਪੁਲਿਸ ਨੇ ਮਹਿੰਗੀ ਸ਼ਰਾਬ ਵੀ ਮੁਹੱਈਆ ਕਰਵਾਈ ਸੀ। ਚੰਡੀਗੜ੍ਹ ਦੇ ਇੱਕ ਮਾਲ ਦੇ ਵਿੱਚ ਲਾਰੈਂਸ ਦੇ ਲਈ ਦੇਰ ਰਾਤ ਬ੍ਰਾਂਡਡ ਕੱਪੜਿਆਂ ਦੀ ਸ਼ਾਪਿੰਗ ਵੀ ਕਰਵਾਈ ਗਈ। ਇਹ ਵੀ ਗੱਲ ਸਾਹਮਣੇ ਨਿਕਲ ਕੇ ਆਈ ਹੈ, ਪਹਿਲੀ ਵਾਰੀ ਵੱਡਾ ਖੁਲਾਸਾ ਹੋ ਰਿਹਾ ਹੈ। ਪੁਲਿਸ ਵੱਲੋਂ ਵੀ ਮਹਿੰਗੇ ਕੱਪੜੇ, ਜੁੱਤੇ ਤੇ ਪਰਫਿਊਮ ਖਰੀਦੇ ਗਏ। ਲਾਰੈਂਸ ਬਿਸ਼ਨੋਈ ਨੂੰ ਵੀ ਦੱਸਿਆ ਜਾਂਦਾ ਹੈ ਕਿ ਦੇਰ ਰਾਤ ਨੂੰ ਚੰਡੀਗੜ੍ਹ ਦੇ ਕਿਸੇ ਮਾਲ ਦੇ ਵਿੱਚੋਂ ਸ਼ਾਪਿੰਗ ਕਰਵਾਈ ਗਈ ਔਰ ਉਸ ਦੇ ਨਾਲ ਹੀ ਪੁਲਿਸ ਨੇ ਵੀ ਮਹਿੰਗੇ ਕੱਪੜੇ, ਜੁੱਤੇ ਤੇ ਪਰਫਿਊਮ ਖਰੀਦੇ, ਜਿਸ ਦੇ ਕਰਕੇ ਫਿਰ ਉਹ ਇੰਟਰਵਿਊ ਨੇਪਰੇ ਚੜ੍ਹਦੀ ਹੈ। ਇੰਟਰਵਿਊ ਦੇ ਬਦਲੇ ਹੀ ਇਹ ਸਾਰਾ ਕੁਝ ਆ ਜਿਹੜਾ ਰਿਸ਼ਵਤ ਤੇ ਮਹਿੰਗੀਆਂ ਸ਼ਰਾਬਾਂ ਤੇ ਮਹਿੰਗੇ ਕੱਪੜੇ, ਮਹਿੰਗੇ ਜੁੱਤੇ, ਮਹਿੰਗੇ ਪਰਫਿਊਮ ਇਹ ਜਿਹੜੇ ਲਏ ਗਏ ਨੇ। ਹੁਣ ਉਸ ਦੇ ਵਿੱਚ ਕਿਹੜੇ-ਕਿਹੜੇ ਪੁਲਿਸ ਅਧਿਕਾਰੀ ਹੋਰ ਸ਼ਾਮਲ ਸਨ, ਇਸ ਸਿੱਟ ਦੀ ਰਿਪੋਰਟਾਂ ਦੇ ਵਿੱਚੋਂ ਸਾਰਾ ਕੁਝ ਆ ਜਿਹੜਾ ਉਹ ਨੰਗਾ ਹੋ ਗਿਆ, ਜਗਜਾਰ ਹੋ ਗਿਆ। ਹੁਣ ਇਸ ਦੇ ਵਿੱਚ ਜਿਹੜੀ ਪੁਖਤਾ ਜਾਣਕਾਰੀ ਕੀ ਹੈ, ਇਸ ਦੇ ਬਾਰੇ ਕਿਹੜੇ-ਕਿਹੜੇ SHO ਤੇ ਕਿਹੜੇ SP ਉਸ ਵਕਤ ਤਾਇਨਾਤ ਸਨ, ਉਹ ਪੁਲਿਸ ਦੇ ਰਿਕਾਰਡ ਦੇ ਵਿੱਚ ਸਭ ਕੁਝ ਹੈ। ਪਰ ਹਾਲੇ ਤੱਕ ਇਹੀ ਜਾਣਕਾਰੀ ਸਾਡੇ ਜਾਣਕਾਰਾਂ ਤੋਂ ਸਾਨੂੰ ਮਿਲਦੀ ਹੈ, ਜਿਸ ਦੇ ਕਰਕੇ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਹੈ। ਹਾਲਾਂਕਿ ਇੱਕ ਨਾਮੀ ਅਖਬਾਰ ਨੇ ਇਸ ਦੀ ਰਿਪੋਰਟ ਵੀ ਆ ਜਿਹੜੀ ਉਹ ਛਾਪ ਦਿੱਤੀ ਹੈ। ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਹੋਰ ਕੀ ਕੀ ਮੋੜ ਸਾਹਮਣੇ ਆਉਂਦਾ ਹੈ, ਪਰ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਨਾਲ ਜੁੜੀਆਂ ਜਿਹੜੀਆਂ ਤਾਰਾਂ ਨੇ ਉਹ ਹੌਲੀ-ਹੌਲੀ ਖੁੱਲਦੀਆਂ ਦਿਖਾਈ ਦੇ ਰਹੀਆਂ ਨੇ ਕਿ ਕਿਵੇਂ ਜੇਲ੍ਹ ਦੇ ਵਿੱਚ ਬੰਦ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਵੀ ਇੰਟਰਵਿਊ ਕਰਾਉਣ ਦੇ ਬਦਲੇ ਪੁਲਿਸ ਦੇ ਕੁਝ ਅਧਿਕਾਰੀ ਜਾਂ ਕਹਿ ਲਈਏ ਕਾਲੀਆਂ ਭੇਡਾਂ ਉਸ ਦੇ ਬਦਲੇ ਕਿੰਨੀਆਂ ਸਹੂਲਤਾਂ ਲੈ ਜਾਂਦੀਆਂ ਨੇ, ਤੇ ਜਿਨ੍ਹਾਂ ਨੇ ਕਾਨੂੰਨ ਦੀ ਰਾਖੀ ਕਰਨੀ ਹੈ, ਜਿਹੜੀ ਖੇਤ ਦੀ ਵਾੜ ਹੁੰਦੀ ਹੈ, ਜਦੋਂ ਇਹ ਖੇਤ ਨੂੰ ਖਾਣ ਲੱਗ ਜਾਵੇਗੀ ਤਾਂ ਫਿਰ ਸੁਰੱਖਿਆ, ਫਿਰ ਕਾਨੂੰਨ ਵਿਵਸਥਾ, ਇਹ ਸਾਰਾ ਕੁਛ ਆ ਜਿਹੜਾ ਕੰਟਰੋਲ ਦੇ ਵਿੱਚ ਹੋਵੇਗਾ ਕਿ ਨਹੀਂ ਹੋਵੇਗਾ, ਉਹ ਤੁਸੀਂ ਵੀ ਭਲੀ ਭਾਂਤ ਜਾਣਦੇ ਹੋ। ਤਾਂ 5 ਪੁਲਿਸ ਅਫਸਰਾਂ ਦੇ ਖਿਲਾਫ ਪਰਚਾ ਦਰਜ ਹੋਇਆ ਹੈ। ਦੇਖਦੇ ਹਾਂ ਕਿ ਇਸ ਪਰਚੇ ਤੋਂ ਬਾਅਦ ਹੋਰ ਕਿਹੜੀ-ਕਿਹੜੀ ਕਾਰਵਾਈ ਕੀਤੀ ਜਾਂਦੀ ਹੈ ਤੇ ਕੀ ਕੀ ਸਾਹਮਣੇ ਨਿਕਲ ਕੇ ਤੱਥ ਆਉਂਦੇ ਨੇ। ਸਾਡੀ ਵੀ ਨਜ਼ਰ ਬਣੀ ਹੋਈ ਹੈ ਇਸ ਕੇਸ ਦੇ ਉੱਤੇ, ਕੋਸ਼ਿਸ਼ ਕਰਾਂਗੇ ਪਹਿਲ ਦੇ ਆਧਾਰ ਤੇ ਤੁਹਾਡੇ ਨਾਲ ਵੀ ਜਾਣਕਾਰੀ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।